Punjab ਭਰ ਵਿੱਚ ਆਈ ਲੈਂਡ ਪੂਲਿੰਗ ਮਾਮਲੇ ਦੇ ਵਿੱਚ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ ਤੇ ਉਸ ਤੋਂ ਬਾਅਦ ਡੀਸੀ ਦਫ਼ਤਰ ਦੇ ਬਾਹਰ ਵੀ ਜਿਹੜਾ ਘਿਰਾਵ ਕੀਤਾ ਗਿਆ, ਕਿਉਂਕਿ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਿਹੜੇ ਆ ਉਹ ਲਗਾਤਾਰ ਜਿਹੜੇ ਆ ਸੰਘਰਸ਼ ਕਰਦੇ ਹੋਏ ਉਹ ਦਿਖਾਈ ਦੇ ਰਹੇ ਆ, ਕਿਉਂਕਿ ਬੜੀਆਂ ਜਿਹੜੀਆਂ ਮਾਮਲੇ ਸੀਗੇ ਜਿਨ੍ਹਾਂ ਨੂੰ ਲੈ ਕੇ ਭਾਵੇਂ ਸੂਬਾ ਸਰਕਾਰ ਹੋਵੇ ਤੇ ਚਾਹੇ ਸੈਂਟਰ ਦੀ ਸਰਕਾਰ ਹੋਵੇ, ਕਿਸਾਨਾਂ ਦੇ ਨਾਲ ਕਈ ਤਰ੍ਹਾਂ ਦੇ ਵਿਤਕਰੇ ਜਿਹੜੇ ਆ ਉਹ ਕਰਦੀ ਸਾਫ਼ ਤੌਰ ਤੇ ਦਿਖਾਈ ਦਿੰਦੀ ਸੀ, ਜਿਸ ਨੂੰ ਲੈ ਕੇ ਕਿਸਾਨਾਂ ਨੂੰ ਹਮੇਸ਼ਾ ਹੀ ਜਿਹੜਾ ਸੜਕਾਂ ਤੇ ਆ ਕੇ ਖੜਨਾ ਪਿਆ ਤੇ ਉਸ ਤੋਂ ਬਾਅਦ ਆਪਣਾ ਸੰਘਰਸ਼ ਕਰਨਾ ਪਿਆ। ਸਾਡੇ ਨਾਲ ਮੌਜੂਦ ਨੇ ਜਿਹੜੇ ਆਗੂ, ਇਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਅੱਜ ਜਿਹੜਾ ਸੰਘਰਸ਼ ਹੈਗਾ ਕੀ ਹੈਗੀ ਹੈ ਜੀ?
ਦੇਖੋ ਜੀ, ਜੋ ਪੰਜਾਬ ਸਰਕਾਰ ਨੇ ਪਿਛਲੇ ਦਿਨਾਂ 'ਚ ਜੂਨ ਦੇ ਵਿੱਚ ਲੈਂਡ ਪੂਲ ਪਾਲਿਸੀ ਲਿਆਂਦੀ ਆ, ਉਹਦੇ ਵਿੱਚ ਜਿਹੜਾ ਹੈ ਬਹੁਤ ਵੱਡਾ ਕਿਸਾਨਾਂ ਦੀ ਜ਼ਮੀਨ ਹੈ, ਘੱਟੋ ਘੱਟ ਜਿਹੜੀ ਆ ਪੰਜਾਬ ਦੇ ਪੈਂਹਠ ਹਜ਼ਾਰ ਏਕੜ ਜ਼ਮੀਨ ਆ ਰਹੀ ਆ ਉਹਦੇ ਅਧੀਨ, ਤਾਂ ਜਿਹਦੇ ਵਿੱਚ ਅੱਜ Firozpur ਦੇ ਵਿੱਚ ਤਿੰਨਾਂ ਪਿੰਡਾਂ ਦੀ, ਸਤੀਏ ਵਾਲਾ, ਮੋਹਕਮ ਖਾਂ ਵਾਲਾ ਤੇ ਦਸਤੂਰ ਸਾਹਿਬ, ਇਹਦੇ ਤਕਰੀਬਨ ਤਿੰਨ ਸੌ ਬਾਰਾਂ ਏਕੜ ਜ਼ਮੀਨ ਆ ਜਿਹੜੀ ਇਹਨਾਂ ਤਿੰਨਾਂ ਪਿੰਡਾਂ ਦੇ ਵਿੱਚ ਉਹਦੇ ਲੈਂਡ ਪੂਲ ਪਾਲਿਸੀ ਦੇ ਅਧੀਨ ਆਈ ਆ। ਪਰ ਲੋਕ ਇਸ ਪਾਲਿਸੀ ਦੇ ਬਿਲਕੁਲ ਇੱਕ ਇੰਚ ਵੀ ਜ਼ਮੀਨ ਦੇਣ ਨੂੰ ਤਿਆਰ ਨਹੀਂ। ਤਾਂ ਉਹਦੇ ਵਿਰੋਧ ਦੇ ਵਿੱਚ ਅੱਜ ਸੰਯੁਕਤ ਮੋਰਚੇ ਵੱਲੋਂ ਤੇ ਜਿਹੜੇ ਪ੍ਰਭਾਵਿਤ ਪਿੰਡ ਨੇ ਉਹ ਸਾਰਿਆਂ ਵੱਲੋਂ ਇੱਕ ਵੱਡਾ ਟਰੈਕਟਰ ਮਾਰਚ ਕੱਢ ਕੇ ਪੰਜਾਬ ਦੇ ਵਿੱਚ ਤੇ ਸਰਕਾਰ ਨੂੰ ਦੱਸਿਆ ਵੀ ਅਸੀਂ ਇਸ ਪਾਲਿਸੀ ਦੇ ਬਿਲਕੁਲ ਵਿਰੋਧ ਵਿੱਚ ਹਾਂ ਤੇ ਇਸ ਪਾਲਿਸੀ ਦੇ ਅਧੀਨ ਇੱਕ ਇੰਚ ਵੀ ਅਸੀਂ ਜਿਹੜੀ ਜ਼ਮੀਨ ਹੈ ਸਰਕਾਰ ਨੂੰ ਨਹੀਂ ਦੇਣੀ।
ਤੁਸੀਂ ਸਮਝਦੇ ਹੋ ਕਿਸਾਨ ਜਿਹੜੀ ਆਪਣੀ ਜ਼ਮੀਨਾਂ ਜਿਹੜੀਆਂ ਉਹ ਦੇਣ ਨੂੰ ਤਿਆਰ ਨਹੀਂ, ਤੇ ਲੇਕਿਨ ਸਰਕਾਰਾਂ ਕਹਿੰਦੀਆਂ ਵੀ ਇਹ ਜਿਹੜੀ ਇਹ ਸਕੀਮ ਦੇ ਤਹਿਤ ਜਿਹੜੀਆਂ ਜ਼ਮੀਨਾਂ ਕਿਸਾਨ ਸਰਕਾਰ ਨੂੰ ਦੇਣ। ਭਾਜੀ, ਇਹ ਜਿਹੜੀਆਂ ਸਕੀਮਾਂ ਦਾ ਕਿਸਾਨ ਵਿਰੋਧ ਕਰਦੇ ਪਏ, ਲੋਕ ਵਿਰੋਧ ਕਰਦੇ ਪਏ ਆ, ਹੁਣ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹਦੇ 'ਚ ਇਕੱਲੀਆਂ ਜਥੇਬੰਦੀਆਂ ਨਹੀਂ ਵਿਰੋਧ ਕਰਦੇ, ਜਥੇਬੰਦੀਆਂ ਦੇ ਆਗੂਆਂ ਦੇ ਕੋਲ ਪਿੰਡਾਂ ਦੇ ਲੋਕ ਆਪ ਪਹੁੰਚੇ ਆ, ਉਹਨਾਂ ਨੇ ਆਪਦੀ ਗੱਲ ਰੱਖੀ ਆ ਵੀ ਜਿਹੜੀ ਸਰਕਾਰ ਆ ਉਹ ਸਾਥੋਂ ਧੱਕੇ ਦੇ ਨਾਲ ਇੱਕ ਨਵੀਂ ਪਾਲਿਸੀ ਦੇ ਤਹਿਤ, ਜਿਸ ਤਰ੍ਹਾਂ ਤਿੰਨ ਕਾਲੇ ਕਾਨੂੰਨ ਆਏ ਸੀਗੇ, ਸੈਂਟਰ ਗਵਰਨਮੈਂਟ ਨੇ ਕੱਢੇ ਸੀ, ਤਾਂ ਬਿਲਕੁਲ ਉਹ ਜਿਹੜੇ ਕਾਲੇ ਕਾਨੂੰਨ ਸੀ ਉਹ ਵੀ ਇੱਕ ਬੜੀ ਸੋਚੀ ਸਮਝੀ ਚਾਲ ਸੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਜ਼ਮੀਨ ਦੇਣ ਦੀ। ਤਾਂ ਹੁਣ ਜਿਹੜੀ ਜ਼ਮੀਨ ਦੇ ਉੱਤੇ ਅੱਖ ਆ ਉਹ ਕਾਰਪੋਰੇਟ ਘਰਾਣਿਆਂ ਦੀ ਆ ਗਈ। ਤਾਂ ਪੰਜਾਬ ਸਰਕਾਰ ਨੇ ਵੀ ਜਿਹੜੀ ਇਹ ਨਵੀਂ ਪਾਲਿਸੀ ਲੈਂਡ ਪੂਲਿੰਗ ਦੇ ਤਹਿਤ ਜਿਹੜੀ ਪਾਲਿਸੀ ਆ, ਇਹ 'ਚ ਹਜ਼ਾਰਾਂ ਏਕੜ ਪੰਜਾਬ ਦੇ ਵਿੱਚ ਪੈਂਹਠ ਹਜ਼ਾਰ ਦੇ ਏਕੜ ਦੇ ਲਾਗੇ ਤੱਕ ਜਿਹੜੀ ਸਕੀਮ ਇਹਨਾਂ ਨੇ ਲਿਆਂਦੀ ਆ ਵੀ ਤੁਸੀਂ ਆਹ ਸਕੀਮ ਦਾ ਲਾਭ ਲਓ, ਪਰ ਕਿਸਾਨ ਸਾਰਾ ਕੁਝ ਸਮਝਣ ਦੇ ਬਾਵਜੂਦ ਕਿਸਾਨ ਬਿਲਕੁਲ ਆਪਦੀ ਜਿਹੜੀ ਜ਼ਮੀਨ ਆ ਉਹ ਇੱਕ ਇੰਚ ਵੀ ਦੇਣ ਨੂੰ ਤਿਆਰ ਨਹੀਂ ਗੇ।
ਭਾਜੀ, ਲੱਗਦਾ ਵੀ ਕਿਸਾਨ ਆਪਣੀ ਜ਼ਮੀਨ ਦੇਣ ਨੂੰ ਤਿਆਰ ਨਹੀਂ, ਲੇਕਿਨ ਹਮੇਸ਼ਾ ਹੀ ਕੇਂਦਰ ਸਰਕਾਰ ਕੋਈ ਨਾ ਕੋਈ ਇਹੋ ਜਿਹਾ ਮਤਲਬ ਕਿ ਰਸਤਾ ਕੱਢਦੀ ਆ ਵੀ ਜਿਸ ਤਰ੍ਹਾਂ ਜਿਹੜੇ ਵੱਡੇ ਘਰਾਣਿਆਂ ਨੂੰ ਜਿਹੜੀ ਆ ਜ਼ਮੀਨ ਉਹ ਮਤਲਬ ਕਿ ਉਹਨਾਂ ਦੇ ਹਵਾਲੇ ਕੀਤੀ ਜਾ ਸਕੇ। ਹੁਣ ਤੁਸੀਂ ਕਿਸਾਨ ਜਾਂ ਜਿਨ੍ਹਾਂ ਦੀ ਜ਼ਮੀਨ ਵਿੱਚ ਆਉਂਦੀ ਆ ਉਹ ਕਿਸ ਤਰ੍ਹਾਂ ਦੇਖਦੇ ਆ ਤੇ ਕੀ ਵਿਰੋਧ ਕਰ ਰਹੇ ਆ?
ਬਿਲਕੁਲ ਜੀ, ਕੇਂਦਰ ਸਰਕਾਰ ਨੇ ਜਿਵੇਂ ਮਾਰੂ ਪਹਿਲਾਂ ਬਿੱਲ ਬਣਾਏ ਸੀ, ਉਸੇ ਤਰ੍ਹਾਂ ਹੀ ਉਸੇ ਨੀਤੀ ਦੇ ਤਹਿਤ ਪੰਜਾਬ ਮੁੱਖ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਪੈਰਾਂ ਤੇ ਹੀ ਚੱਲ ਪਿਆ ਵਾ। ਉਸੇ ਨੀਤੀ ਨੂੰ ਅੱਗੇ ਲਾਗੂ ਕਰਦਾ ਹੋਇਆ ਲੈਂਡ ਪੋਲਿੰਗ ਪਾਲਿਸੀ ਜਿਹੜੀ ਹੈ ਇਹ ਪੰਜਾਬ ਦੇ ਵਿੱਚ ਆਈ ਆ।
ਅਸੀਂ ਕਿਸਾਨ ਇੱਕ ਵੀ ਮਰਲਾ ਵੀ, ਇੱਕ ਇੰਚ ਵੀ ਅਸੀਂ ਐਕਵਾਇਰ ਨਹੀਂ ਕਰਨ ਦੇਵਾਂਗੇ। ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ। ਇਹ ਸਰਕਾਰ ਸ਼ਾਇਦ ਸਮਝਦੀ ਆ ਹਲਕੇ 'ਚ ਲੈ ਰਹੀ ਆ ਕਿਸਾਨਾਂ ਨੂੰ। ਵੇਖੋ ਜੀ, ਪਹਿਲਾਂ ਜਦੋਂ ਗੁਰੂ ਸਾਹਿਬ ਦੇ ਮੌਕੇ ਤਾਂ ਬਾਹਰਲੇ ਧਾੜਵੀ ਰਾਜੇ ਹਮੇਸ਼ਾ ਹੀ ਪੰਜਾਬ ਤੇ ਹਮਲਾ ਕਰਦੇ ਹੁੰਦੇ ਸੀ ਤੇ ਮੂੰਹ ਤੋੜ ਜਵਾਬ ਪੰਜਾਬ ਨੇ ਦਿੱਤਾ। ਉਸੇ ਤਰ੍ਹਾਂ ਹੀ ਜਿਵੇਂ ਬਾਹਰਲੇ ਦਿੱਲੀ ਵਾਲੇ ਇਹਨਾਂ ਦੇ ਆਕਾ ਕੇਜਰੀਵਾਲ, ਸਿਸੋਦੀਆ, ਉਹਨਾਂ ਨੇ ਪੰਜਾਬ ਤੇ ਇਹ ਹਮਲਾ ਇੱਕ ਕੀਤਾ ਵਾ। ਅਸੀਂ ਵੀ ਗੁਰੂ ਸਾਹਿਬ ਦੇ ਚੱਲਦੇ ਹੋਏ ਰਸਤੇ ਤੇ ਬਿਲਕੁਲ ਪੰਜਾਬੀ ਹੋਣ ਦੇ ਨਾਤੇ ਉਸੇ ਤਰ੍ਹਾਂ ਹੀ ਮੂੰਹ ਤੋੜਵਾਂ ਜਵਾਬ ਦੇਵਾਂਗੇ ਤੇ ਇਸ ਪਾਲਿਸੀ ਨੂੰ ਰੱਦ ਕਰਵਾ ਕੇ ਹਟਾਂਗੇ।
ਤੁਸੀਂ ਸਮਝਦੇ ਭਾਜੀ, ਜੋ ਮਤਲਬ ਵਿਰੋਧ ਚੱਲਦਾ ਪਿਆ, ਇਹਨਾਂ ਵਿਰੋਧ ਦੇ ਵਿੱਚ ਵੀ ਲੱਗਦਾ ਵੀ ਮਤਲਬ ਕਿਸਾਨ ਜਿਹੜਾ ਸਰਕਾਰ ਨੂੰ ਪਿੱਛੇ ਕਰ ਸਕਦੇ ਆ?
ਬਿਲਕੁਲ ਜੀ ਬਿਲਕੁਲ, ਕਿਸਾਨ ਪੂਰਾ ਜਾਗ ਚੁੱਕਿਆ ਏ। ਇਹ ਨਹੀਂ ਹੈਗਾ ਵੀ ਕੋਈ ਹਨੇਰਾ ਹੈਗਾ ਇਹ, ਕਿਸਾਨ ਨੂੰ ਪੂਰਾ ਪਤਾ ਲੱਗ ਗਿਆ। ਕਿਸਾਨ ਦੇਖੋ, ਜੇ ਅੱਜ ਕਿਸਾਨ ਕਿਸੇ ਵੀ ਕੀਮਤ ਦੇ ਉੱਤੇ ਆਪਦੀ ਜ਼ਮੀਨ, ਪਹਿਲੀ ਗੱਲ ਤਾਂ ਇਹ ਹੈਗੀ ਵੀ ਉਹਨੂੰ ਜਿਹੜੀ ਜ਼ਮੀਨ ਦੀ ਰਕਮ ਆ ਉਹ ਪੂਰੀ ਨਹੀਂ ਮਿਲ ਰਹੀ, ਤਾਂ ਕਿਸਾਨ ਨੂੰ ਬੜੀ ਥੋੜ੍ਹੀ ਕੀਮਤ ਦੇ ਉੱਤੇ ਸਰਕਾਰ ਉਹਦੀ ਜ਼ਮੀਨ ਹੜੱਪਣ ਨੂੰ ਤਿਆਰ ਆ। ਪਰ ਕਿਸਾਨ ਪੂਰੀ ਤਰ੍ਹਾਂ ਜਾਣ ਚੁੱਕਾ, ਉਹ ਆਪਦੀ ਜਿਹੜੀ ਜ਼ਮੀਨ ਇੱਕ ਇੰਚ ਵੀ ਸਰਕਾਰ ਨੂੰ ਨਹੀਂ ਦੇਊਗਾ। ਤਾਂ ਮੈਂ ਇੱਥੇ ਗੱਲ ਇੱਕ ਸਾਫ਼ ਕਰ ਦੇਵਾਂ, ਅੱਜ ਤੱਕ ਜਿੰਨੀਆਂ ਵੀ ਲੜਾਈਆਂ ਦਿੱਲੀ ਵੱਲੋਂ ਦਿੱਲੀ ਚੜ੍ਹ ਕੇ ਪੰਜਾਬ ਤੇ ਆਈ ਆ, ਤਾਂ ਪੰਜਾਬ ਨੇ ਬੜੇ ਵਧੀਆ ਢੰਗ ਤਰੀਕੇ ਦੇ ਨਾਲ ਪੰਜਾਬ ਦੇ ਯੋਧਿਆਂ ਨੇ ਉਹਨੂੰ ਮੋੜਵਾਂ ਜਵਾਬ ਦਿੱਤਾ ਏ। ਤਾਂ ਹਮੇਸ਼ਾ ਪੰਜਾਬ ਦੀ ਜਿਹੜੀ ਧਰਤੀ ਆ, ਗੁਰੂ ਸਾਹਿਬਾਨਾਂ ਦੀ ਧਰਤੀ ਆ, ਇਹ ਪੀਰਾਂ ਦੀ ਧਰਤੀ, ਪੰਬਰ ਪੰਗੀਰਾਂ ਦੀ ਧਰਤੀ ਆ, ਤਾਂ ਇੱਥੇ ਜਿੱਤ ਪ੍ਰਾਪਤ ਹੋਊਗੀ। ਤਾਂ ਇਸ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਇੱਕ ਗੱਲ ਕਹਿਣਾ, ਪੰਜਾਬ ਦੇ ਲੋਕ ਜਾਗ ਚੁੱਕੇ ਆ। ਇਹ ਜਿਹੜੀ ਪਾਲਿਸੀ ਲੈਂਡ ਪੂਲਿੰਗ ਪਾਲਿਸੀ ਆ, ਇਹਨੂੰ ਪੰਜਾਬ ਦੇ ਵਿੱਚੋਂ ਹਟਾ ਕੇ ਫੇਰ ਹੀ ਅਸੀਂ ਸ਼ਾਂਤੀ ਦਾ ਸਾਹ
ਭਾਈ ਲੱਗਦਾ ਵੀ ਇਹ ਜਿਹੜਾ ਸੰਘਰਸ਼ ਹੈ ਲਾਸਟ ਤੱਕ ਚੱਲੇਗਾ ਜੀ?
ਬਿਲਕੁਲ ਚੱਲੇਗਾ ਜੀ, ਇਹ ਕੋਈ ਇਹਦੇ 'ਚ ਸ਼ੱਕ ਵਾਲੀ ਗੱਲ ਨਹੀਂ। ਜਿਸ ਤਰ੍ਹਾਂ ਆਪਾਂ ਸੋਚਦੇ ਹਾਂ ਕਿ ਵੀ ਅੱਜ ਦਿਨ ਚੜ੍ਹਿਆ ਤੇ ਸ਼ਾਮ ਨੂੰ ਛੁਪੇਗਾ, ਸਵੇਰੇ ਰਾਤ ਛੁਪ ਗਿਆ ਤੇ ਸਵੇਰੇ ਫੇਰ ਚੜ੍ਹੇਗਾ, ਜਿਸ ਤਰ੍ਹਾਂ ਉਹ ਸੱਚਾਈ ਆ ਵੀ ਅੱਜ ਛੁਪਣਾ ਹੀ ਆ ਤੇ ਸਵੇਰੇ ਚੜ੍ਹਨਾ ਹੀ ਆ, ਉਸੇ ਤਰ੍ਹਾਂ ਦੀ ਇਹ ਅਟਲ ਸੱਚਾਈ ਆ ਵੀ ਇਹ ਸੰਘਰਸ਼ ਬਿਲਕੁਲ ਸਿਰੇ ਚੜ੍ਹੇਗਾ। ਉਹ ਮੋਦੀ ਵਾਂਗੂ ਇਹ ਭਗਵੰਤ ਮਾਨ ਨੂੰ ਵੀ ਆਪਦੇ ਹੱਥ ਜੋੜ ਕੇ ਆਪਦੀ ਗਲਤੀ ਦਾ ਅਹਿਸਾਸ ਹੋਵੇਗਾ ਤੇ ਇਹ ਲੈਂਡ ਪੂਲ ਪਾਲਿਸੀ ਜਿਹੜੀ ਹੈ ਇਹਨੂੰ ਆਪਦੀ ਜ਼ਬਾਨ ਦੇ ਨਾਲ ਆਪਦੇ ਬਿਆਨਾਂ 'ਚ ਇਹਨੂੰ ਵਾਪਸ ਲੈਣਾ ਪਵੇਗਾ।
ਤੁਸੀਂ ਦੇਖ ਸਕਦੇ ਵੀ ਇਹ ਜਿਹੜੇ ਕਿਸਾਨ ਨੇ ਉਹਨਾਂ ਨੇ ਕਿਹਾ ਵੀ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈਗੀ ਆ ਇਹਨੂੰ ਹਰ ਕੀਮਤ ਤੇ ਜਿਹੜੀ ਆ ਵਾਪਸ ਕਰਵਾਇਆ ਜਾਏਗਾ ਤੇ ਇੱਕ ਇੰਚ ਵੀ ਜਿਹੜੀ ਆ ਜ਼ਮੀਨ ਇਹਨਾਂ ਨੂੰ ਨਹੀਂ ਦਿੱਤੀ ਜਾਵੇਗੀ, ਚਾਹੇ ਇਹਦੇ ਵਾਸਤੇ ਕਿੰਨਾ ਵੀ ਜਿਹੜਾ ਤਗੜਾ ਜਿਹੜਾ ਸੰਘਰਸ਼ ਉਹ ਕਰਨਾ ਪਵੇ। ਤੇ ਅੱਜ ਵੀ ਤੁਸੀਂ ਦੇਖ ਸਕਦੇ ਹੋ ਟਰੈਕਟਰ ਮਾਰਚ ਕੱਢਿਆ ਗਿਆ, ਜਿਹੜੇ ਵੀ ਕਿੰਨਾ ਪ੍ਰਦਰਸ਼ਨ ਕੀਤੇ ਗਏ ਵੀ ਜੋ ਦਿਖਾਉਂਦੇ ਆ ਵੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਇੱਥੇ ਜਿਹੜੇ ਇਕੱਠੇ ਹੋਏ ਆ ਸੰਘਰਸ਼ ਕਰਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਆ ਤੇ ਆਪਣੀਆਂ ਮੰਗਾਂ ਨੂੰ ਪੂਰਨ ਤੌਰ ਤੇ ਮਨਵਾਉਣ ਦੀ ਜਿਹੜੀ ਆ ਜਿੱਦ ਤੇ ਜਿਹੜੇ ਆ ਉਹ ਖੜੇ ਦਿਖਾਈ ਦੇ ਰਹੇ ਨੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।